ਪ੍ਰਸ਼ਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਆਮੀਨ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ। ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਨਾਲ ਗੱਲ ਕਰ ਰਿਹਾ, ਮੇਰੇ ਨਾਲ ਗੱਲ ਕਰ ਰਿਹਾ। ਸਭ ਸੁਣਨ ਵਾਲੇ ਜਿੰਨੇ ਭੈਣ ਭਰਾ ਜੋ ਇਸ ਨਗਰ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਨਾਲ ਵੀ ਖੁਦਾ ਗੱਲ ਕਰ ਰਿਹਾ, ਕਿਉਂਕਿ ਉਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਆ ਰਹੀ ਹੈ। ਔਰ ਕਲਾਮ 'ਚ ਲਿਖਿਆ ਕਿ ਜਿਸ ਦੇ ਕੰਨ ਹੋਣ ਉਹ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ ਹੈ। ਆਮੀਨ। ਹਾਲੇਲੂਇਆ। ਪ੍ਰਭੂ ਦੇ ਵਚਨ 'ਚ ਲਿਖਿਆ, ਪਰਮੇਸ਼ਵਰ ਯੀਸ਼ੂ ਮਸੀਹ ਖੁਦ ਕਹਿ ਰਹੇ ਇਨਸਾਨਾਂ ਦੇ ਨਾਲ, ਸਾਡੇ ਨਾਲ, ਤੁਹਾਡੇ ਨਾਲ, ਮੇਰੇ ਨਾਲ, ਪੂਰੀ ਕਾਇਨਾਤ ਦੇ ਨਾਲ, ਜਿਹਦੇ ਤੱਕ ਵੀ ਇਹ ਆਵਾਜ਼ ਜਾ ਰਹੀ ਹੈ, ਖੁਦਾ ਕਹਿ ਰਹੇ, ਵੇਖ ਮੈਂ ਬੂਹੇ ਉੱਤੇ ਖਲੋਤਾ ਅਤੇ ਖੜਕਾਉਂਦਾ ਹਾਂ, ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ੍ਹ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸਾਦ ਯਾਨੀ ਕਿ ਭੋਜਨ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਹਾਲੇਲੂਇਆ। ਕੌਣ ਕਹਿ ਰਿਹਾ ਤੁਹਾਨੂੰ? ਕੋਈ ਇਨਸਾਨ ਕਹਿ ਰਿਹਾ? ਉੱਚੀ ਆਵਾਜ਼ ਨਾਲ ਬੋਲੋ, ਮੇਰਾ ਸਾਥ ਦੇਈ ਜਾਓ। ਕੌਣ ਕਹਿ ਰਿਹਾ? ਕੀ ਕੋਈ ਵਿਅਕਤੀ, ਕੋਈ ਇਨਸਾਨ ਕਹਿ ਰਿਹਾ? ਕੋਈ ਮਨੁੱਖ ਕਹਿ ਰਿਹਾ? ਨਹੀਂ, ਇਹ ਜੀਵਤ ਖੁਦਾ ਜਿਹੜਾ ਮਨੁੱਖ ਦੇ ਰੂਪ ਦੇ ਵਿੱਚ ਜ਼ਰੂਰ ਸੀ, ਪਰ ਉਹ ਆਦਿ ਸੀ, ਉਹ ਅੰਤ ਸੀ, ਉਹ ਸ਼ੁਰੂ ਤੋਂ ਸੀ, ਉਹੀ ਅਲਫਾ ਹੈ, ਉਹੀ ਓਮੇਗਾ ਹੈ। ਸਾਡੇ ਵਿਚਕਾਰ, ਯਾਨੀ ਕਿ ਜਦੋਂ ਸਾਡੇ ਬਾਪ ਦਾਦੇ ਪੂਰਵਜ, ਜਿਵੇਂ ਅਸੀਂ ਕਹਿ ਸਕਦੇ ਹਾਂ, ਤੋਂ 2025 ਸਾਲ ਜੋ ਪਹਿਲਾਂ ਇਸ ਧਰਤੀ ਤੇ ਸੀ, ਜਿਨ੍ਹਾਂ ਨੇ ਦੇਖਿਆ ਖੁਦਾਵੰਦ ਨੂੰ, ਉਹ ਇਸ ਗੱਲ ਦੇ ਗਵਾਹ ਨੇ, ਕਿਉਂਕਿ ਗਵਾਹ ਪੀੜ੍ਹੀ ਤੋਂ ਪੀੜ੍ਹੀ ਚੱਲਦਾ ਆਇਆ ਔਰ ਪਵਿੱਤਰ ਕਲਾਮ ਇਸ ਗੱਲ ਦਾ ਗਵਾਹ ਹੈ ਕਿ ਅੱਜ ਤੋਂ 2025 ਸਾਲ ਪਹਿਲਾਂ ਪਰਮੇਸ਼ਰ ਯੀਸ਼ੂ ਮਸੀਹ ਇਨਸਾਨ ਦੇ ਰੂਪ ਦੇ ਵਿੱਚ ਦੇਹ ਧਾਰ ਕੇ ਇਸ ਧਰਤੀ ਤੇ ਆਇਆ। ਆਮੀਨ। ਹਾਲੇਲੂਇਆ, ਹਾਲੇਲੂਇਆ। ਔਰ ਉਹਨੇ ਕਿਹਾ, ਖੁਦ ਕਿਹਾ ਕਿ ਦੇਖ ਮੈਂ ਤੇਰੇ ਦਿਲ ਦੇ ਦਵਾਰ ਤੇ ਖੜਕਾਉਣਾ ਹਾਂ, ਜੇਕਰ ਤੂੰ ਮੇਰੀ ਆਵਾਜ਼ ਨੂੰ ਸੁਣੇ ਤਾਂ ਮੈਂ ਅੰਦਰ ਆਵਾਂਗਾ ਔਰ ਤੇਰੇ ਨਾਲ ਪ੍ਰਸਾਦ ਯਾਨੀ ਕਿ ਭੋਜਨ ਖਾਵਾਂਗਾ। Hallelujah, hallelujah. ਉਹ ਸਵਰਗੀ ਪਰਮੇਸ਼ਵਰ ਜਿਹਦਾ ਅਧਿਕਾਰ ਇਸ ਧਰਤੀ ਤੇ ਹੈ, ਜਿਹਦਾ ਅਧਿਕਾਰ ਇਸ ਪੂਰੇ ਬ੍ਰਹਿਮੰਡ ਤੇ ਹੈ, ਜਿਹਦਾ ਅਧਿਕਾਰ ਆਸਮਾਨਾਂ ਤੇ ਹੈ, ਸਵਰਗ ਤੇ ਹੈ, ਇਸ ਧਰਤੀ ਤੇ ਹੈ। ਕਲਾਮ 'ਚ ਲਿਖਿਆ, ਸਵਰਗ ਉਹਦਾ ਸਿੰਘਾਸਨ ਔਰ ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਹੈ। ਆਮੀਨ। ਹਾਲੇਲੂਇਆ, ਹਾਲੇਲੂਇਆ। ਉਹ ਪਰਮੇਸ਼ਵਰ ਕਹਿ ਰਿਹਾ, ਕਿਹਨੂੰ ਕਹਿ ਰਿਹਾ? ਤੁਹਾਨੂੰ ਔਰ ਮੈਨੂੰ ਕਹਿ ਰਿਹਾ। ਅੱਜ ਸਭ ਸੁਣਨ ਵਾਲਿਆਂ ਨੂੰ ਕਹਿ ਰਿਹਾ। ਕਹਿ ਰਿਹਾ, ਮੈਂ ਤੁਹਾਡੇ ਦਿਲ ਦੇ ਦਰਵਾਜ਼ੇ ਨੂੰ ਖਟਖਟਾਉਣ ਡਿਆ। ਘਰ ਦੇ ਦਰਵਾਜ਼ੇ ਨੂੰ ਜਾਂ ਦਿਲ ਦੇ ਦਰਵਾਜ਼ੇ ਨੂੰ? ਉੱਚੀ ਆਵਾਜ਼ ਨਾਲ ਬੋਲੋ, ਦਿਲ ਦੇ ਦਰਵਾਜ਼ੇ ਨੂੰ। Hallelujah, hallelujah. ਜੇ ਕੋਈ ਮੇਰੀ ਆਵਾਜ਼ ਸੁਣੇ ਅਤੇ ਬੂਹਾ ਖੋਲ੍ਹ ਦੇਵੇ ਤਾਂ ਮੈਂ ਉਹਦੇ ਕੋਲ ਅੰਦਰ ਜਾਵਾਂਗਾ ਅਤੇ ਉਹਦੇ ਨਾਲ ਪ੍ਰਸਾਦ ਛਕਾਂਗਾ ਅਤੇ ਉਹ ਮੇਰੇ ਨਾਲ ਛਕੇਗਾ। ਹਾਲੇਲੂਇਆ। ਔਰ ਇਸ ਜਗ੍ਹਾ ਧਿਆਨ ਨਾਲ ਸਮਝਣਾ ਕਿ ਪਰਮੇਸ਼ਵਰ ਦੁਨਿਆਵੀ ਰੋਟੀ ਬਾਰੇ ਕਹਿ ਰਿਹਾ? ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਦੁਨਿਆਵੀ ਰੋਟੀ ਬਾਰੇ ਕਹਿ ਰਿਹਾ? ਨਹੀਂ, ਉਹ ਆਤਮਿਕ ਰੋਟੀ ਬਾਰੇ ਕਹਿ ਰਿਹਾ। ਦੁਨਿਆਵੀ ਰੋਟੀ ਦੀ ਭੁੱਖ ਤੁਹਾਨੂੰ ਔਰ ਮੈਨੂੰ ਹੋ ਸਕਦੀ ਹੈ, ਉਹ ਆਤਮਿਕ ਰੋਟੀ ਦੇ ਵਿਸ਼ੇ 'ਚ ਕਹਿ ਰਿਹਾ। ਹਾਲੇਲੂਇਆ। ਜੇ ਦੁਨਿਆਵੀ ਰੋਟੀ ਦੀ ਪਰਮੇਸ਼ਰ ਨੂੰ ਭੁੱਖ ਹੁੰਦੀ ਤਾਂ ਫਿਰ ਉਹ 40 ਦਿਨ ਦੇ ਰੋਜ਼ਿਆਂ 'ਚ ਨਾ ਜਾਂਦਾ ਔਰ ਸ਼ੈਤਾਨ ਉਹਦੀ ਪਰਖ ਨਾ ਕਰਦਾ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਨੇ ਖੁਦ ਕਿਹਾ, ਜੀਵਨ ਦੀ ਰੋਟੀ ਮੈਂ ਹਾਂ। ਤਾਂ ਫਿਰ ਉਹਨੂੰ ਰੋਟੀ ਦੇ ਵੱਲ ਦੇਖਣ ਦੀ ਲੋੜ ਨਹੀਂ ਆ। ਖੁਦ ਉਹ ਰੋਟੀ ਹੈ ਜੀਵਨ ਦੀ। ਹਾਲੇਲੂਇਆ। ਜਿਹਦੇ ਵਿੱਚ ਅਸੀਂ ਸਭ ਨੇ ਖਾਧਾ ਹੈ ਔਰ ਅਸੀਂ ਹੁਣ ਤੱਕ ਖਾ ਰਹੇ ਹਾਂ ਔਰ ਜੀਵਤ ਅਸੀਂ। ਆਮੀਨ। ਹਾਲੇਲੂਇਆ, ਹਾਲੇਲੂਇਆ। ਪਰ ਪਰਮੇਸ਼ਰ ਇਸ ਜਗ੍ਹਾ ਤੇ ਕਿਹੜੀ ਰੋਟੀ ਕਹਿ ਰਿਹਾ? ਆਤਮਿਕ ਰੋਟੀ, ਆਤਮਿਕ ਭੋਜਨ, ਆਤਮਿਕ ਸੰਗਤੀ ਹੀ ਪਰਮੇਸ਼ਰ ਦੇ ਲਈ ਰੋਟੀ ਹੈ। ਹਾਲੇਲੂਇਆ। ਪਰਮੇਸ਼ਰ ਕਹਿ ਰਿਹਾ, ਜੇਕਰ ਤੂੰ ਖੋਲੇ ਮੇਰੀ ਸੁਣ ਕੇ, ਤਾਂ ਮੈਂ ਤੇਰੇ ਨਾਲ ਪ੍ਰਸ਼ਾਦ ਛਕਾਂਗਾ, ਯਾਨੀ ਕਿ ਭੋਜਨ ਖਾਵਾਂਗਾ, ਯਾਨੀ ਕਿ ਭੋਜਨ ਕਿਹੜਾ? ਆਤਮਿਕ ਭੋਜਨ। ਤੂੰ ਮੇਰੀ ਸੁਣੇਗਾ ਔਰ ਮੈਂ ਤੇਰੀ ਸੁਣਾਂਗਾ। ਤੂੰ ਆਪਣੇ ਦੁੱਖੜੇ ਫੋਲੇਗਾ ਔਰ ਮੈਂ ਆਪਣਾ ਅਨੁਗ੍ਰਹਿ ਤੇਰੇ ਤੇ ਕਰਾਂਗਾ। ਏਦਾਂ ਹੀ ਹੈ ਨਾ, ਇਨਸਾਨ ਦੁੱਖ ਫੋਲਦਾ ਔਰ ਪਰਮੇਸ਼ਵਰ ਅਨੁਗ੍ਰਹਿ ਕਰਦਾ। ਕੀ ਪਰਮੇਸ਼ਵਰ ਨੇ ਕਦੀ ਦੁੱਖ ਫੋਲਿਆ ਤੁਹਾਡੇ ਨਾਲ? ਕਦੀ ਨਹੀਂ। ਹਾਲੇਲੂਇਆ। ਕੀ ਖੁਦਾ ਨੇ ਕਦੀ ਕਿਹਾ ਆ ਕੇ ਕਿ ਮੈਂ ਤੇਰੇ ਲਈ ਕੁਰਬਾਨ ਹੋਇਆ ਔਰ ਆਪਣੇ ਆਪ ਨੂੰ ਰੋ ਕੇ ਪਰਮੇਸ਼ਵਰ ਨੇ ਜ਼ਾਹਿਰ ਕੀਤਾ ਤੁਹਾਡੇ ਤੇ? ਕਦੀ ਨਹੀਂ। ਪ੍ਰਭੂ ਨੇ ਦੁੱਖ ਸਹਿਆ, ਆਪਣੇ ਤੇ ਲਿਆ, ਕਦੀ ਤੁਹਾਡੇ ਤੇ ਜ਼ਾਹਿਰ ਨਹੀਂ ਹੋਣ ਦਿੱਤਾ। ਹਾਲੇਲੂਇਆ। ਕਿ ਮੈਂ ਬੜਾ ਦੁਖੀ ਸੀ ਜਦ ਤੇਰੇ ਲਈ ਦੁੱਖ ਸਹਿਆ, ਨਹੀਂ। ਹਾਲੇਲੂਇਆ। ਖੁਦਾ ਨੇ ਤੁਹਾਡੀ ਸੁਣੀ, ਤੁਸੀਂ ਦੁਖੀ ਸੀ, ਤੁਸੀਂ ਰੋ ਕੇ ਵੀ ਬੋਲਿਆ, ਪਰ ਪਰਮੇਸ਼ਵਰ ਜਦੋਂ ਤੁਹਾਡੇ ਤੇ ਜ਼ਾਹਿਰ ਹੋਇਆ, ਉਹਨੇ ਤੁਹਾਡੇ ਦੁੱਖ ਨੂੰ ਆਨੰਦ ਵਿੱਚ ਬਦਲਿਆ, ਖੁਸ਼ੀ ਦੇ ਨਾਲ, ਚਾਅ ਦੇ ਨਾਲ।